ਮੈਂ ਉੱਥੇ ਗੁਰੂਕਰਮ ਮੱਥਾ ਟਿਕਣ ਜਾਣਾ ਸਰ ਰੋਕ ਨਹੀਂ ਸਕਦੇ ਤੁਸੀਂ ਕਿਸ ਵਾਸਤੇ ਰੋਕਣਾ ਹੈ ਗੁਰੂ ਘਰ ਨਹੀਂ ਗੁਰੂ ਘਰ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਜਿਹੜੇ ਆਰਡਰ ਸਹੀ ਹੋਏ ਮੈਂ ਆਰਡਰ ਕੌਣ ਕਿਨੇ ਦਿੱਤੇ ਹੈ ਭਗਵਾਨ ਤੁਮਨੇ ਨਹੀਂ ਸਰ ਸਾਡੇ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਨਹੀਂ ਸਾਡੇ ਸੀਨੀਅਰ ਨੇ ਸਰ ਫ੍ਰਮ ਡਿਪਾਰਟਮੈਂਟ ਦਾ ਨਹੀਂ ਡਿਪਾਰਟਮੈਂਟ ਤੋਂ ਕਹਾਂ ਉਹਨਾਂ ਨੂੰ ਕਿਹਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਣਦੇ ਹੋਣਗੇ ਨਹੀਂ ਵੀਰ ਸਰ ਕਿਸੇ ਨੂੰ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕਦੇ ਭਲੀ ਭਾਦੀ ਜਾਣਦੇ ਹੋ ਇਹ ਤਾਂ ਆਪਾਂ ਨੂੰ ਸਰ ਨੇ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕਦੇ ਇਹ ਤੁਹਾਨੂੰ ਪਤਾ ਨਹੀਂ ਮੈਂ ਤਾਂ ਕੋਈ ਆ ਜਾ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ਤੱਕਾ ਹੋ ਰਿਹਾ ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ ਆਮਦ ਸਾਹਿਬ ਮੱਥਾ ਟੇਕਣ ਜਾਣਾ ਲੇਕੇ ਚੱਲੋ ਸਾਨੂੰ ਨਾਂ ਲੈ ਕੇ ਲੈ ਕੇ ਚੱਲੋ ਲੈ ਜੀ ਮੈਂ 2 ਮਿੰਟ ਤੱਕ ਲਿਆਉਣਾ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਆ ਸਰ ਥੋੜੀ ਜਿਹੀ ਤੁਰ ਕੇ ਜਾਵਟਦੇ ਆ ਹਾਂ ਜੀ ਸਰ ਤੁਰ ਕੇ ਜਾਵੜੀਏ ਹੱਲੇ ਸਰ ਅਜੇ ਬੰਦ ਕੀਤੀ ਹੋਈ ਆ ਸਰ ਨਹੀਂ ਸਰ ਗੁਰਦੁਆਰਾ ਸਾਹਿਬ ਨਹੀਂ ਨਹੀਂ ਯਾਰ ਰੋਡ ਤਾਂ ਚੱਲਦੀ ਆ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆ ਆ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣਦੇ ਆ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਕੋਈ ਨਾ ਆਪਾਂ ਤੁਰ ਕੇ ਜਾਂਦੇ ਨਹੀਂ ਜਾਂਦੇ ਸਰ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਤੁਰੋ ਤੁਰੋ ਜਲਦੀ ਜਿਹੜੇ ਪਾਸੇ ਨੂੰ लाती है नहीं डर के काली वर्गना तुझको अरे सारे जानते हो भी घूमने। चलो कोई काली। मैं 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 मैं। तो देखो इसे तोर पे कह रही नहीं कि जोरा है। भाई मंत्री क्या हो तुझे? ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਰੋਕ ਸਕਦੇ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ ਬਾਅਦ ਜਾ ਦੇ ਦੋ ਕਿਹੜੇ ਟਾਈਮ ਹੈ ਤੁਸੀਂ ਦੱਸੋ ਕਿ ਗੁਰੂ ਘਰ ਕਦੋਂ ਜਾਣਾ ਸੀ ਪਿੱਛੇ ਹੋ ਜਾ ਤੁਸੀਂ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ ਤੁਸੀਂ ਫਿਰ ਗ੍ਰਿਫਤਾਰੀ ਦੇ ਦੋ ਸੱਜੇ ਇੰਨੀ ਗੱਲ ਨਹੀਂ ਨਹੀਂ ਪੁੱਤ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਚਲੋ ਸਰ ਉਹਦਾ ਸਿਜਵਾ ਦੇਣਾ ਸਰ ਸਾਨੂੰ ਕੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਅੱਛਾ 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 ਹੱਕਦੁਖ ਦੇ ਸਾਨੂੰ ਮੈਂ ਫਿਰ ਮੈਂ ਤਾਂ 6:00 ਵਜੇ ਵੀ ਆ ਮੈਂ ਤਾਂ ਦਾਈ ਕੰਨਾ ਪਿੱਛੋਂ ਤਾਂ ਕੰਮ ਹੋ ਜਾਂਦਾ ਯਾਰ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇਹਨਾ ਤਾਂ ਦੱਸ ਦਿਓ ਸਰ ਬੁਰਦਵਾਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸੋ ਸਰ ਲਿਖੇ ਦੇ ਦੋ ਲਿਖੇ ਦੇ ਦਗਾ ਨਹੀਂ ਪਰ ਇੱਕ ਗੱਲ ਮੈਂ ਕਹਿਣਾ ਚਾਹਣਾ ਹੈ ਯਾਰ ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਸੋ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਕੇਜਰੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਆਪਣ ਘੜਤ ਘੜਤ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਆਰਡਰ ਲੇ ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ ਕਿਹਨੂੰ ਪੰਜਾਬ ਚ ਕਰਨਾ ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ ਨਾਲੇ ਪੰਜਾਬ ਪੁਲਿਸ ਤੇ ਐਜੀਪੀ ਪੁਲਿਸ ਹੈ ਜੇ ਪ੍ਰਵਾਹ ਨਹੀਂ ਕਰਦੀ ਬਾਹਰ ਲੈਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਜਾਣ ਤੋਂ ਗੁਰੂ ਘਰ ਚਾ ਜਾਣ ਦੋ ਅਸੀਂ ਅਸੀਂ ਜਿਹੜਾ ਰੂਲ ਅਸ ਜੀ ਉਹਨੂੰ ਸਾਨੂੰ ਆਰਡਰ ਹੈ ਸਾਡਾ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰਨ ਦੇ ਦੋ ਯਾਰ ਹੱਜੋਗੀ ਸਰ ਸਾਨੂੰ ਰਿਟਰਨ ਦੇ ਵੀ ਦਿਨਵਾ ਦੇ ਸਰ ਨਹੀਂ ਦੇ ਦਿਆ ਆਪਾਂ ਗੁਰੂ ਘਰ ਚੱਲਣਾ ਸਾਡਾ ਆਰਡਰ ਹੈ ਮੈਂ ਵੀਡੀਓ ਸਾਹਮਣੇ ਕਰ ਰਿਹਾ ਵੀ ਆਰਡਰ ਦੋ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲ ਰਿਹਾ ਪ੍ਰੋਟੈਕਟਿਵ ਜੀ ਸਰ ਅਸੀਂ ਗੁਰਦੁਆਰਾ ਸਾਹਿਬ ਸਾਡੇ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਹੈ ਸਰ ਨਹੀਂ ਮੈਂ ਤਾਂ ਉੱਥ ਤੁਹਾਨੂੰ ਵੀ ਇਸ਼ੂ ਨਿਕਲਿਆ ਸਰ ਸਾਡੇ ਤਾਂ ਕਿਹੜੇ ਤੁਹਾਨੂੰ ਇੱਕ ਅੰਦਰ ਰੁਕ ਜੂ ਸੀ ਭੇਜ ਦਿੰਦੇ ਸਰ ਕੋਈ ਨਹੀਂ ਸਾਨੂੰ ਸਰ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਖੋ ਅਸੀਂ ਤੁਹਾਨੂੰ ਇੱਕ ਘੰਟੇ ਭੇਜ ਦਿੰਦੇ ਨਹੀਂ ਮੈਨੂੰ ਇੱਕ ਘੰਟਾ ਲੱਗਦਾ ਸਰ ਤੁਹਾਨੂੰ ਆਰਡਰ ਕੀ ਦਾ ਹੈ ਸਾਨੂੰ ਇਟ ਵੈਰੀ ਕਲੀਅਰ ਫਰਮ ਮਾਈ ਡਿਪਾਰਟਮੈਂਟ ਸਰ ਡਿਪਾਰਟਮੈਂਟ ਕਿਹਦਾ ਹੈ ਨਹੀਂ ਨਹੀਂ ਡਿਪਾਰਟਮੈਂਟ ਦੇ ਕਿਹੜੇ ਅਫਸਰ ਦਾ ਹੈ ਮੈਨੂੰ ਇਹਨਾਂ ਦੱਸੋ ਕਿਹੜੇ ਅਫਸਰ ਦਾ ਹੈ ਸੋ ਜੋ ਮੇਰੇ ਸੀਨੀਅਰ ਨਾਲ ਗੱਲ ਕਰਾਓ ਨਾ ਦੱਸਦੇ ਮੈਨੂੰ ਹੁਣ ਮੇਰੇ ਹਨ ਮੇਰੇ ਸੀਨੀਅਰ ਨਾਲ ਲੇਕਿਨ ਸੀਨੀਅਰ ਦਾ ਨਾਮ ਤੇ ਥੋੜਾ ਹੋਣਾ ਹੈ ਕੇ.ਪੀ ਵਾਲੀ ਹੈ ਇੱਕ ਸੀਨੀਅਰ ਮੇਰੇ ਤਾਂ ਸਰ ਮੇਰੇ ਤੋਂ ਡਿਪਾਰਟਮੈਂਟ ਮੇਰੇ ਐਸ.ਐਸ.ਪੀ ਜੀ ਨੇ ਮੇਰੇ ਡੀ.ਆਈ.ਜੀ ਨੇ ਮੇਰੇ ਡੀ.ਜੀ.ਪੀ ਤੱਕ ਸਾਰੇ ਗੱਲ ਕਰਾ ਦਿਓ ਮੇਰੀ ਐਂਕਲ ਡੀ.ਜੀ.ਪੀ ਨਾਲ ਗੱਲ ਕਰਾਓ ਉਹਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਜਰੀਵਾਲ ਤੋਂ ਆਇਆ ਕਿ ਗੱਲ ਕਰਾ ਤੁਹਾਡੀ ਡੀਪੀ ਸਾਹਿਬ ਨੂੰ ਤੁਸੀਂ ਥੋੜੀ ਬੇਜਾਨ ਕਰਾ ਦੋ ਨਹੀਂ ਨਹੀਂ ਖੜੇ ਆ ਅਜੇ ਆਉਂਦੇ ਆ ਉਹ ਤੋਂ ਕਰਾ ਦਿੰਦੇ ਆ ਖੜੇ ਆ ਸੀ ਕਰਾ ਦੋ ਕਰਾਓ ਜੀ ਕਰਾਓ ਜੇ ਆਰਡਰ ਦਿਖਾ ਦੇ ਜੋ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ ਆਰਡਰ ਦਿਖਾ ਦਿਓ ਹੋਏਗਾ ਤਾਂ ਰੁਕ ਜਾਂਗੇ 2 ਮਿੰਟ ਸਮੇਂ ਕਰਾਉਣਾ ਸਰ ਇਹਨੂੰ ਅੱਗੇ ਕਰ ਦੋ ਮੈਂ ਬੰਦਾ ਪਛਾਣਦਾ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਹਾਸਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਕਿਉਂਕਿ ਜਿੰਨਾ ਧੱਕਾ ਮੈਂ ਹੈਰਾਨ ਆ ਕਿ ਜਿੰਨਾ ਬਾਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਹਾਨੂੰ ਕਿ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ